ਚੰਡੀਗੜ੍ਹ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਾਰੀ ਧਰਨੇ ਦੀ ਸਮਾਪਤੀ ਦਾ ਐਲਾਨ ਕਰ ਦਿੱਤਾ ਗਿਆ ਹੈ ਔਰ ਇਸ ਦੇ ਬਾਬਤ ਜਿਹੜਾ ਹੈਗਾ ਬਕਾਇਦਾ ਤੌਰ ਤੇ ਅੱਜ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਗਈ ਤੇ ਕਿਹਾ ਗਿਆ ਕਿ ਜਿਹੜੀ ਖੇਤੀ ਨੀਤੀ ਜਿਹੜੀ ਕਿ ਸਰਕਾਰ ਲੈ ਕੇ ਆ ਰਹੀ, ਉਸ ਦੇ ਨਾਲ ਕੱਲ ਮੁੱਖ ਮੰਤਰੀ ਦੇ ਨਾਲ ਦੇ ਨਾਲ ਉਹਨਾਂ ਦੀ ਖੇਤੀਬਾੜੀ ਮੰਤਰੀ ਔਰ ਪੰਜਾਬ ਦੇ ਖਜ਼ਾਨਾ ਮੰਤਰੀ ਦੇ ਨਾਲ ਤਿੰਨ ਘੰਟੇ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਸਰਕਾਰ ਵੱਲੋਂ ਭਰੋਸਾ ਦਿੱਤਾ ਗਿਆ ਕਿ ਤੀਹ ਸਤੰਬਰ ਤੱਕ ਨਵੀਂ ਖੇਤੀ ਨੀਤੀ ਹੈ ਜਿਹੜੀ ਉਸ ਦਾ ਖਰੜਾ ਜਿਹੜਾ ਹੈਗਾ ਕਿਸਾਨਾਂ ਦੇ ਨਾਲ ਸਾਂਝਾ ਕੀਤਾ ਜਾਵੇਗਾ। ਔਰ ਮੁੱਖ ਮੰਤਰੀ ਵੱਲੋਂ ਇਹ ਵੀ ਕਿਹਾ ਗਿਆ ਕਿ ਸੋਲਾਂ ਸੌ ਪੰਨਿਆਂ ਦਾ ਜਿਹੜਾ ਹੈਗਾ ਪੂਰਾ ਖਰੜਾ ਅਸੀਂ ਤਿਆਰ ਕੀਤਾ ਗਿਆ, ਸਾਰੇ ਪੱਖ ਜਿਹੜੇ ਹੈਗੇ ਨੇ ਉਹਨਾਂ ਦੀ ਰਾਏ ਲਈ ਜਾਵੇਗੀ, ਉਸ ਰਾਏ ਲੈਣ ਤੋਂ ਬਾਅਦ ਮੁਕੰਮਲ ਰੂਪ ਦੇ ਵਿੱਚ ਇਹ ਖੇਤੀ ਪਾਲਿਸੀ ਪੰਜਾਬ ਦੇ ਕਿਸਾਨਾਂ ਦੇ ਸਾਹਮਣੇ ਆਵੇਗੀ। ਸੋਲਾਂ ਸੌ ਪੇਜਾਂ ਦੀ ਇਹ ਖੇਤੀ ਪਾਲਿਸੀ ਰਹੇਗੀ, ਜਿਸ ਦਾ ਖਰੜਾ ਲਗਭਗ ਤਿਆਰ ਹੈ, ਜਿਸ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਤੀਹ ਸਤੰਬਰ ਤੱਕ ਮੁੱਖ ਮੰਤਰੀ ਦੇ ਭਰੋਸੇ ਦੇ ਮੁਤਾਬਕ ਕਿਸਾਨ ਆਗੂਆਂ ਦੇ ਨਾਲ ਸਾਂਝਾ ਕੀਤਾ ਜਾਵੇਗਾ। ਇਸ ਤੋਂ ਬਾਅਦ ਜਿਹੜੇ ਇਤਰਾਜ਼ ਹੋਣਗੇ ਜਾਂ ਜਿਹੜੇ ਸੁਝਾਅ ਹੋਣਗੇ, ਉਸ ਨੂੰ ਇਸ ਦੇ ਵਿੱਚ ਦਰਜ ਕਰ ਲਿਆ ਜਾਵੇਗਾ। ਤਾਂ ਰਜਿੰਦਰ ਮੇਰੇ ਨਾਲ ਨੇ, ਮੇਰੇ ਸਾਥੀ ਕਿਸਾਨਾਂ ਦੇ ਧਰਨੇ ਨੂੰ ਲਗਾਤਾਰ ਕਵਰ ਕਰ ਰਹੇ ਸੀ। ਰਜਿੰਦਰ, ਕੱਲ ਮੀਟਿੰਗ ਹੋਈ, ਡਿਟੇਲਡ ਮੀਟਿੰਗ ਜਿਹੜੀ ਹੈ ਕਿ ਮੁੱਖ ਮੰਤਰੀ ਦੇ ਨਾਲ ਹੋਈ, ਨਾਲ ਤਮਾਮ ਜਿਹੜੇ ਹੈਗੇ ਨੇ ਹੋਰ ਮੰਤਰੀ ਸ਼ਾਮਲ ਰਹੇ ਸੀ। ਅੱਜ ਧਰਨੇ ਦੀ ਸਮਾਪਤੀ ਦਾ ਐਲਾਨ ਕੀਤਾ ਗਿਆ ਹੈ। ਕੀ ਕੁਝ ਮੰਚ ਤੋਂ ਉਗਰਾਹਾਂ ਕਹਿੰਦੇ ਨਜ਼ਰ ਆਏ ਔਰ ਜਥੇਬੰਦੀ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਾਲਿਸੀ ਨੂੰ ਲੈ ਕੇ ਕੀ ਨਜ਼ਰਸਾਨੀ ਕੀਤੀ ਗਈ ਹੈ?
ਰਮਨ, ਬਿਲਕੁਲ ਜਿਸ ਤਰੀਕੇ ਦੇ ਨਾਲ ਅਸੀਂ ਦੇਖਿਆ ਕਿ ਕੱਲ ਦੇ ਦਰਮਿਆਨ ਜਿਹੜੀ ਮੀਟਿੰਗ ਤਿੰਨ ਤਿੰਨ ਵਜੇ ਤੋਂ ਲੈ ਕੇ ਤਕਰੀਬਨ ਦੇਰ ਰਾਤ ਤੱਕ ਸੱਤ ਵਜੇ ਤੱਕ ਚੱਲਦੀ ਨਜ਼ਰ ਆਈ ਤੇ ਸਮੇਂ ਦੇ ਦਰਮਿਆਨ ਤਮਾਮ ਸਾਰੀਆਂ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਨੇ, ਮਜ਼ਦੂਰਾਂ ਮਜ਼ਦੂਰਾਂ ਦੀਆਂ ਨੇ, ਇਹਨਾਂ ਮੰਗਾਂ ਤੇ ਲੰਬੀ ਚਰਚਾ ਚੱਲਣ ਤੋਂ ਬਾਅਦ ਅੱਜ ਉਗਰਾਹਾਂ ਜਥੇਬੰਦੀ ਦੇ ਵੱਲੋਂ ਤੇ ਖੇਤ ਮਜ਼ਦੂਰ ਯੂਨੀਅਨ ਪੰਜਾਬ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਕਿ ਇਹ ਜਿਹੜਾ ਧਰਨਾ ਏ ਇਹ ਮੁਲਤਵੀ ਕਰ ਦਿੱਤਾ ਜਾਂਦਾ ਹੈ ਤੇ ਤੀਹ ਤਰੀਕ ਤੇ ਤੀਹ ਤਰੀਕ ਤੱਕ ਦਾ ਜਿਹੜਾ ਸਮਾਂ ਤੈਅ ਕੀਤਾ ਜਾਂਦਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਸਮਾਂ ਦਿੱਤਾ ਗਿਆ ਹੈ ਕਿ ਅਸੀਂ ਜਲਦੀ ਨਵੀਂ ਜਿਹੜੀ ਖੇਤੀ ਪਾਲਿਸੀ ਹੈ ਉਹਨੂੰ ਲਾਗੂ ਕਰਾਂਗੇ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਜਿਹੜਾ ਤਮਾਮ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਪੰਦਰਾਂ ਸੌ ਸੋਲਾਂ ਸੌ ਪੇਜ ਦੇ ਵਿੱਚ ਹੋਣਗੀਆਂ ਤੇ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੀ ਜਿਹੜੀ ਰਾਏ ਲਈ ਜਾਵੇਗੀ। ਤੇ ਇਹਨਾਂ ਤਮਾਮ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਗਰਾਹਾਂ ਜਥੇਬੰਦੀ ਦੇ ਵੱਲੋਂ, ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਅੱਜ ਵੱਡਾ ਫੈਸਲਾ ਲੈ ਲਿਆ ਗਿਆ ਹੈ ਕਿ ਜਿਹੜਾ ਇੱਕ ਸਤੰਬਰ ਤੋਂ ਲੈ ਕੇ ਪੰਜ ਸਤੰਬਰ ਤੱਕ ਦਾ ਐਲਾਨ ਸੀ ਕਿ ਧਰਨਾ ਚੱਲੇਗਾ, ਪ੍ਰਦਰਸ਼ਨ ਹੋਵੇਗਾ ਤੇ ਉਸ ਤੋਂ ਬਾਅਦ ਕੋਈ ਨਵੀਂ ਨੀਤੀ ਬਣਾਈ ਜਾ ਸਕਦੀ ਹੈ ਜੇ ਸਰਕਾਰ ਦੇ ਨਾਲ ਮੀਟਿੰਗ ਸਿਰੇ ਨਹੀਂ ਚੜ੍ਹਦੀ। ਪਰ ਅੱਜ ਉਗਰਾਹਾਂ ਜਥੇਬੰਦੀ ਦੇ ਵੱਲੋਂ, ਨਾਲ ਸਮਰਥਨ ਕਰਨ ਵਾਲੀ ਜਥੇਬੰਦੀ ਦੇ ਵੱਲੋਂ ਅੱਜ ਧਰਨੇ ਨੂੰ ਮੁਲਤਵੀ ਕਰਨ ਦਾ ਬਹੁਤ ਵੱਡਾ ਫੈਸਲਾ ਕਿਹਾ ਜਾ ਸਕਦਾ ਹੈ ਲੈ ਲਿਆ ਗਿਆ ਹੈ ਤੇ ਸਟੇਜ ਤੋਂ ਇਸ ਮੰਗ ਦਾ ਜਾਂ ਜਿਹੜੀ ਇਸ ਨਵੀਂ ਚੀਜ਼ ਦਾ ਐਲਾਨ ਵੀ ਕਰ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੱਡਾ ਪ੍ਰਦਰਸ਼ਨ ਹੋਵੇਗਾ ਜੇ ਪੰਜਾਬ ਸਰਕਾਰ ਦੇ ਵੱਲੋਂ।
ਇੱਕ ਇੱਕ ਬਹੁਤ ਵੱਡੀ ਗੱਲ ਕੱਲ ਮੁੱਖ ਮੰਤਰੀ ਵੀ ਕਹਿੰਦੇ ਨਜ਼ਰ ਆਏ ਔਰ ਉਗਰਾਹਾਂ ਸਾਹਿਬ ਦਾ ਵੀ ਇਸ ਦਾ ਵਿੱਚ ਜ਼ਿਕਰ ਕੀਤਾ ਗਿਆ। ਖਾਸ ਤੌਰ ਤੇ ਐਸਕੇਐਮ ਵੱਲੋਂ ਜਿਹੜੀ ਦੋ ਸਤੰਬਰ ਨੂੰ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ, ਉਹਦੇ ਵਿੱਚ ਵੀ ਇਹ ਗੱਲ ਕਹੀ ਗਈ ਸੀ ਕਿ ਵਨ ਟਾਈਮ ਸੈਟਲਮੈਂਟ ਜਿਹੜੀ ਹੈਗੀ ਲੰਮੇ ਸਮੇਂ ਤੋਂ ਕਿਸਾਨਾਂ ਦੀ ਮੰਗ ਰਹੀ ਆ, ਕਿਉਂਕਿ ਬਹੁਤ ਸਾਰੇ ਕਿਸਾਨਾਂ ਦੀ ਰਕਮ ਜਿਹੜੀ ਹੈਗੀ ਆ ਜਿਹੜੀ ਵੱਖ-ਵੱਖ ਬੈਂਕਾਂ ਤੋਂ ਉਹਨਾਂ ਲਈ ਗਈ ਆ, ਖਾਸ ਤੌਰ ਤੇ ਸਹਿਕਾਰੀ ਬੈਂਕਾਂ ਤੋਂ ਲਈ ਗਈ ਆ। ਕਿਸਾਨ ਚਾਹੁੰਦੇ ਨੇ ਕਿ ਉਹਨਾਂ ਦਾ ਵਿਆਜ ਔਰ ਜਿਹਨਾਂ ਉਹਨਾਂ ਦੀ ਮੂਲ ਹੈਗਾ ਉਸ ਨੂੰ ਵਨ ਟਾਈਮ ਸੈਟਲਮੈਂਟ ਦੇ ਵਿੱਚ ਜਿਹੜਾ ਹੈਗਾ ਲਿਆਂਦਾ ਜਾਵੇ, ਤਾਂ ਜੋ ਕਿਸਾਨ ਵੀ ਸੁਰਖਰੂ ਹੋ ਜਾਣ ਔਰ ਜਿਹੜੇ ਕਿਸਾਨਾਂ ਤੇ ਡਿਫਾਲਟਰ ਹੋਣ ਦਾ ਧੱਬਾ ਲੱਗ ਜਾਂਦਾ ਜਾਂ ਜਿਨ੍ਹਾਂ ਨੂੰ ਵਾਰ-ਵਾਰ ਨੋਟਿਸ ਆਉਂਦੇ ਨੇ ਉਹਨਾਂ ਨੂੰ ਵੀ ਰਾਹਤ ਜਿਹੜੀ ਹੈਗੀ ਮਿਲੇ। ਸਰਕਾਰ ਵੀ ਥੋੜ੍ਹਾ ਜਿਹਾ ਰਾਹਤ ਕਿਸਾਨਾਂ ਨੂੰ ਦੇਣ ਦੇ ਮੂਡ ਦੇ ਵਿੱਚ ਇਸ ਵੇਲੇ ਨਜ਼ਰ ਆ ਰਹੀ ਹੈ। ਜੇਕਰ ਵਨ ਟਾਈਮ ਸੈਟਲਮੈਂਟ ਜਿਹੜੀ ਹੈ ਕਿਸਾਨਾਂ ਦੇ ਨਾਲ ਆਉਣ ਵਾਲੇ ਦਿਨਾਂ ਵਿੱਚ ਇਸ ਪੱਖ ਤੇ ਵੀ ਸਹਿਮਤੀ ਬਣਦੀ ਹੈ।
ਹਾਂ ਬਿਲਕੁਲ, ਰਾਤ ਦੇ ਸਮੇਂ ਦੇ ਦਰਮਿਆਨ ਕਿਸਾਨ ਆਗੂਆਂ ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਸੀ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਵੀ ਇਸ ਚੀਜ਼ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਸੀ ਕਿ ਜਲਦੀ ਇਸ ਫੈਸਲੇ ਨੂੰ ਜਿਹੜਾ ਅਮਲ ਦੇ ਵਿੱਚ ਲਿਆਂਦਾ ਜਾਵੇਗਾ ਔਰ ਜਿਹੜੀ ਖਾਸ ਕਰ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾਂ ਦੇ ਵਾਸਤੇ ਵੱਡੀ ਚੁਣੌਤੀ ਹੈ ਤੇ ਇਸ ਚੁਣੌਤੀ ਦਾ ਜਿਹੜੇ ਮਾਹਰ ਨੇ ਉਹਨਾਂ ਦੇ ਨਾਲ ਬੈਠ ਕੇ ਹੱਲ ਲੱਭਿਆ ਜਾ ਸਕਦਾ ਹੈ ਤੇ ਜਲਦੀ ਜਿਹੜੀ ਇਹ ਕਾਰਵਾਈ ਇਹਨੂੰ ਅਮਲ ਦੇ ਵਿੱਚ ਜ਼ਰੂਰ ਲਿਆਂਦਾ ਜਾਵੇਗਾ।
ਕੋਈ ਕਰਜ਼ ਦੀ ਗੱਲ ਹੋਈ, ਕਿੰਨਾ ਖੇਤ ਮਜ਼ਦੂਰਾਂ ਦੀ ਗੱਲ ਵੀ ਉਗਰਾਹਾਂ ਸਾਹਿਬ ਕਰਦੇ ਨਜ਼ਰ ਆਏ ਸੀ। ਟੋਟਲ ਉਹਨਾਂ ਵੱਲੋਂ ਕੋਈ ਮਤਲਬ ਅਫੀਸ਼ੀਅਲੀ ਤੌਰ ਤੇ ਅਨਾਉਂਸ ਕੀਤਾ ਗਿਆ ਹੋਵੇ ਜਾਂ ਕੋਈ ਡਾਟਾ ਜਿਹੜਾ ਹੈਗਾ ਸਾਂਝਾ ਕੀਤਾ ਗਿਆ ਹੋਵੇ ਮੀਡੀਆ ਦੇ ਨਾਲ ਕਿ ਕਿਸਾਨ ਮਜ਼ਦੂਰਾਂ ਔਰ ਜਿਹੜੇ ਖੇਤੀ ਮਜ਼ਦੂਰ ਨੇ ਜਿਹੜੇ ਹੈਗੇ, ਦੋ ਮਜ਼ਦੂਰਾਂ ਦੇ ਵਿੱਚ ਅਸੀਂ ਫਰਕ ਦੱਸਣਾ ਚਾਹੁੰਦੇ ਹਾਂ। ਇੱਕ ਉਹ ਮਜ਼ਦੂਰ ਜਿਹੜੇ ਨਾਲ ਲੜ ਰਹੇ ਨੇ ਜਿਨ੍ਹਾਂ ਜਿਹੜੇ ਬੇਜ਼ਮੀਨੇ ਨੇ, ਇੱਕ ਉਹ ਜਿਹੜੇ ਕਿਸਾਨਾਂ ਤੋਂ ਮਜ਼ਦੂਰ ਬਣੇ, ਇੱਕ ਕਿਸਾਨਾਂ ਦਾ ਜਿਹੜਾ ਹੈਗਾ ਐਗਰੀਕਲਚਰ ਜਿਹੜਾ ਲੋਨ ਹੈਗਾ ਉਸ ਨੂੰ ਲੈ ਕੇ ਵਨ ਟਾਈਮ ਸੈਟਲਮੈਂਟ ਦੀ ਗੱਲ ਸਰਕਾਰ ਵੱਲੋਂ ਕੀਤੀ ਗਈ ਸੀ। ਇਸ ਬਾਬਤ ਕੋਈ ਗੱਲਬਾਤ ਰਜਿੰਦਰ ਤੁਹਾਡੀ ਹੋ ਪਾਈ ਹੋਵੇ?
ਰਮਨ, ਉਗਰਾਹਾਂ ਸਾਹਿਬ ਦੇ ਵੱਲੋਂ ਖਾਸ ਤੌਰ ਤੇ ਜਿਹੜੀਆਂ ਤਮਾਮ ਮੰਗਾਂ ਮੁੱਖ ਮੰਤਰੀ ਪੰਜਾਬ ਦੇ ਸਨਮੁਖ ਰੱਖੀਆਂ ਗਈਆਂ ਨੇ ਤੇ ਉਹਨਾਂ ਦੇ ਵਿੱਚ ਇੱਕ ਮੁੱਖ ਤੌਰ ਤੇ ਇਹ ਵੀ ਡਿਮਾਂਡਸ ਰੱਖੀ ਗਈ ਹੈ ਕਿ ਜਿਹੜੇ ਬੇਜ਼ਮੀਨੇ ਮਜ਼ਦੂਰ ਨੇ ਉਹਨਾਂ ਨੂੰ ਬਰਾਬਰਤਾ ਦਾ ਕਿਤੇ ਨਾ ਕਿਤੇ ਅਧਿਕਾਰ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਉਹ ਸਹੀ ਤਰੀਕੇ ਦੇ ਨਾਲ ਮਜ਼ਦੂਰੀ ਨਹੀਂ ਕਰ ਪਾਉਂਦੇ, ਆਪਣੀ ਖੇਤੀ ਨਹੀਂ ਕਰ ਪਾਉਂਦੇ ਤੇ ਇੱਕ ਵੱਡੀ ਸਮੱਸਿਆ ਉਹਨਾਂ ਦੇ ਸਨਮੁਖ ਜਿਹੜੀ ਰਹਿੰਦੀ ਹੈ ਉਹ ਕਰਜ਼ੇ ਨੂੰ ਲੈ ਕੇ ਰਹਿੰਦੀ ਹੈ ਕਿ ਕੋਈ ਵੀ ਇਸ ਤਰੀਕੇ ਦੀ ਜਿਹੜੀ ਬੈਂਕ ਹੈ ਉਹਨਾਂ ਨੂੰ ਕਰਜ਼ਾ ਦਿੰਦੀ ਹੋਈ ਨਜ਼ਰ ਨਹੀਂ ਆਉਂਦੀ। ਤੇ ਇਸ ਦੇ ਬਾਬਤ ਵੀ ਜਿਹੜਾ ਇੱਕ ਕਹਿ ਸਕਦੇ ਕਿ ਮੁੱਢਲੇ ਤੌਰ ਤੇ ਜਾਂ ਸੰਖੇਪ ਦੇ ਵਿੱਚ ਉਗਰਾਹਾਂ ਸਾਹਿਬ ਨੇ ਮੀਡੀਆ ਦੇ ਮੁਖਾਤਬ ਹੋ ਕੇ ਗੱਲ ਰੱਖੀ ਸੀ, ਪਰ ਕਿਸੇ ਵੀ ਨਿੱਜੀ ਮੀਡੀਆ ਅਦਾਰੇ ਦੇ ਨਾਲ ਜਾਂ ਕਿਸੇ ਪੱਤਰਕਾਰ ਪੱਤਰਕਾਰ ਭਾਈਚਾਰੇ ਦੇ ਸਵਾਲ ਦੇ ਜਵਾਬ ਵਜੋਂ ਇਸ ਚੀਜ਼ ਦਾ ਉਹਨਾਂ ਨੇ ਜ਼ਿਆਦਾ ਜ਼ਿਕਰ ਨਹੀਂ ਕੀਤਾ।
ਬਿਲਕੁਲ, ਧੰਨਵਾਦ ਰਜਿੰਦਰ ਸਾਡੇ ਨਾਲ ਜੁੜਨ ਦੇ ਲਈ। ਤਾਂ ਅੱਜ ਏਕਤਾ ਉਗਰਾਹਾਂ ਵੱਲੋਂ ਜਿਹੜਾ ਪਿਛਲੇ ਦਿਨਾਂ ਤੋਂ ਧਰਨਾ ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਗਰਾਊਂਡ ਦੇ ਵਿੱਚ ਜਾਰੀ ਸੀ, ਉਸ ਦਾ ਐਲਾਨ ਕਰ ਦਿੱਤਾ ਗਿਆ ਕਿ ਉਸ ਨੂੰ ਹੁਣ ਜਿਹੜਾ ਹੈਗਾ ਮੁਲਤਵੀ ਕੀਤਾ ਜਾਵੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਵੱਲੋਂ ਖੇਤੀ ਨੀਤੀ ਨੂੰ ਲੈ ਕੇ ਖਰੜਾ ਤਿਆਰ ਕੀਤਾ ਜਾ ਰਿਹਾ, ਜਿਵੇਂ ਉਹ ਸਾਂਝਾ ਹੋਵੇਗਾ ਉਸ ਦੇ ਵਿੱਚ ਕਿਹੜੇ ਸੁਝਾਅ ਹੋਣਗੇ ਕਿਸਾਨਾਂ ਵੱਲੋਂ ਦਿੱਤੇ ਜਾਣੇ ਨੇ ਔਰ ਕਿਹੜੇ ਤਰਮੀਮਾਂ ਜਾਂ ਕਿਹੜੀਆਂ ਸੋਧਾਂ ਦੇ ਨਾਲ ਜਿਹੜਾ ਹੈਗਾ ਨਵਾਂ ਖੇਤੀ ਜਿਹੜਾ ਹੈਗਾ ਖਰੜਾ ਤਿਆਰ ਕੀਤਾ ਗਿਆ, ਇਸ ਨੂੰ ਲੈ ਕੇ ਕਾਫੀ ਚਰਚਾ ਕਿਸਾਨਾਂ ਦੇ ਵਿੱਚ ਔਰ ਕਿਸਾਨ ਵੀ ਚਾਹੁੰਦੇ ਨੇ ਕਿ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਸਰਕਾਰ ਬਣਨ ਤੋਂ ਪਹਿਲਾਂ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਪੰਜਾਬ ਨੂੰ ਨਵੀਂ ਖੇਤੀਬਾੜੀ ਪਾਲਿਸੀ ਮਿਲੇਗੀ, ਉਹ ਜਲਦੀ ਤੋਂ ਜਲਦੀ ਸਭ ਦੇ ਸਾਹਮਣੇ ਆਵੇ, ਕਿਉਂਕਿ ਤਿੰਨ ਵਾਰ ਜਿਹੜਾ ਹੈਗਾ ਇਸ ਤੋਂ ਪਹਿਲਾਂ ਸਰਕਾਰ ਵੱਲੋਂ, ਸਰਕਾਰ ਬਣਨ ਤੋਂ ਬਾਅਦ ਜਿਹੜਾ ਹੈਗਾ ਮੁੱਖ ਮੰਤਰੀ ਵੱਲੋਂ ਭਰੋਸਾ ਦਿੱਤਾ ਗਿਆ ਸੀ। ਤਾਂ ਆਖਰਕਾਰ ਜਿਹੜੀ ਦੇਰ ਰਾਤ ਮੀਟਿੰਗ ਹੋਈ ਏਕਤਾ ਉਗਰਾਹਾਂ ਜਥੇਬੰਦੀ ਦੇ ਨਾਲ, ਉਸ ਦੇ ਵਿੱਚ ਮੁੱਖ ਮੰਤਰੀ ਵੱਲੋਂ ਕਹਿ ਦਿੱਤਾ ਗਿਆ ਕਿ ਸੋਲਾਂ ਸੌ ਪੰਨਿਆਂ ਦਾ ਕੱਚਾ ਖਰੜਾ ਸਾਡੇ ਕੋਲ ਬਿਲਕੁਲ ਤਿਆਰ ਹੈਗਾ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਇੰਪਲੀਮੈਂਟ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਤਮਾਮ ਪੱਖਾਂ ਦੇ ਜਿਹੜੇ ਹੈਗੇ ਨੇ ਅਸੀਂ ਸੁਝਾਅ ਜ਼ਰੂਰ ਲਵਾਂਗੇ, ਚਾਹੇ ਉਹ ਕਿਸਾਨਾਂ ਦਾ ਪੱਖ ਹੈ, ਚਾਹੇ ਆੜ੍ਹਤੀਆਂ ਦਾ ਪੱਖ ਹੈ, ਚਾਹੇ ਉਦਯੋਗ ਜਿਹੜਾ ਹੈਗਾ ਇਸ ਨਾਲ ਜੁੜਿਆ ਹੋਇਆ ਉਹਨਾਂ ਦਾ ਪੱਖ ਹੈਗਾ। ਅਸੀਂ ਸਰਕਾਰ ਦੇ ਵਿਭਾਗਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਸੌਖੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਜਿਹੜੀ ਜਿਹੜੀ ਪ੍ਰਣਾਲੀ ਸ਼ੁਰੂ ਹੋਵੇਗੀ, ਇਸ ਨੂੰ ਬਿਹਤਰ ਕਿਸ ਤਰੀਕੇ ਨਾਲ ਬਣਾਇਆ ਜਾਵੇ। ਖਾਸ ਤੌਰ ਤੇ ਬੈਂਕ ਸੈਕਟਰ ਦਾ ਬਹੁਤ ਵੱਡਾ ਜਿਹੜਾ ਹੈਗਾ ਖੇਤੀ ਜਦੋਂ ਪਾਲਿਸੀ ਬਣਦੀ ਆ ਹਿੱਸਾ ਰਹਿੰਦਾ, ਯੋਗਦਾਨ ਰਹਿੰਦਾ, ਤਾਂ ਉਸ ਨੂੰ ਵਿੱਚ ਵਨ ਟਾਈਮ ਸੈਟਲਮੈਂਟ ਦੀ ਜਦੋਂ ਗੱਲ ਆਵੇਗੀ ਤਾਂ ਬੈਂਕਾਂ ਤੋਂ ਵੀ ਜਿਹੜਾ ਹੈਗਾ ਭਰੋਸਾ ਲੈਣਾ ਬੜਾ ਲਾਜ਼ਮੀ ਹੋਵੇਗਾ, ਕਿੰਨਾ ਕਰਜ਼ ਹੈਗਾ ਕਿਸਾਨਾਂ ਦੇ ਸਿਰ। ਔਰ ਇਹ ਇਹ ਵੀ ਦੇਖਣਾ ਹੋਵੇਗਾ ਕਿ ਇੱਕ ਸਲੋਟ ਵਾਈਜ਼ ਹੁੰਦਾ, ਇੱਕ ਤੋਂ ਦੋ ਏਕੜ ਜਾਂ ਦੋ ਤੋਂ ਪੰਜ ਏਕੜ, ਪੰਜ ਤੋਂ ਸੱਤ ਏਕੜ, ਸੱਤ ਤੋਂ ਦਸ ਏਕੜ, ਅਜਿਹੀ ਵੀ ਕੋਈ ਪ੍ਰੋਵੀਜ਼ਨ ਸਰਕਾਰ ਲਿਆ ਸਕਦੀ ਹੈ ਕਿ ਨਹੀਂ ਲਿਆ ਸਕਦੀ। ਇਹ ਕਾਫੀ ਕੁਝ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਤੈਅ ਹੋਊਗਾ। ਖੈਰ, ਤੀਹ ਸਤੰਬਰ ਤੱਕ ਪੰਜਾਬ ਦੇ ਕਿਸਾਨਾਂ ਨੂੰ ਨਵੀਂ ਖੇਤੀ ਪਾਲਿਸੀ ਮਿਲਣ ਜਾ ਰਹੀ ਆ। ਆਪੋ ਆਪਣੇ ਸੁਝਾਅ ਕਿਸਾਨ ਦੇ ਸਕਦੇ ਨੇ, ਤਮਾਮ ਪੱਖਾਂ ਦੇ ਜਿਹੜੇ ਹੈਗੇ ਨੇ ਸੁਝਾਅ ਉਹ ਲਏ ਜਾਣਗੇ। ਇੰਪਲੀਮੈਂਟੇਸ਼ਨ ਜਿਹੜੀ ਹੈਗੀ ਆ ਰਿਪੋਰਟ ਤੋਂ ਬਾਅਦ ਔਰ ਜਿਹੜਾ ਕੱਚਾ ਖਰੜਾ ਤਿਆਰ ਕੀਤਾ ਗਿਆ, ਉਹ ਜਲਦੀ ਪੰਜਾਬ ਦੀ ਨਵੀਂ ਖੇਤੀਬਾੜੀ ਪਾਲਿਸੀ ਦੇ ਰੂਪ ਦੇ ਵਿੱਚ ਸਭ ਦੇ ਸਾਹਮਣੇ ਹੋਵੇਗਾ। ਧੰਨਵਾਦ।